ਨਵਜੋਤ ਕੌਰ ਸਿੱਧੂ ਕਹਿੰਦੇ ਆ ਕਿ ਸਾਡੇ ਤੋਂ ਕਿਸੇ ਪਾਰਟੀ ਨੇ ਪੈਸੇ ਦੀ ਡਿਮਾਂਡ ਨਹੀਂ ਕੀਤੀ, ਪਰ ਸੀਐਮ ਉਹੀ ਬਣਦਾ ਜਿਹੜਾ 500 ਕਰੋੜ ਰੁਪਏ ਦਾ ਅਟੈਚੀ ਦਿੰਦਾ। ਇਹ ਬਹੁਤ ਵੱਡਾ ਇਲਜ਼ਾਮ ਸਮਝਿਆ ਜਾ ਸਕਦਾ ਹੈ, ਪਰ ਕਿਹੜੀ ਪਾਰਟੀ ਦੇ ਉੱਤੇ? ਬੀਜੇਪੀ ਉੱਤੇ ਜਾਂ ਕਾਂਗਰਸ ਉੱਤੇ? ਇਸ ਵੇਲੇ ਜਿਸ ਸਿਚੁਏਸ਼ਨ ਦੇ ਵਿੱਚ ਸਿੱਧੂ ਪਰਿਵਾਰ ਹੈ ਜਾਂ ਜਿਸ ਸਿਚੁਏਸ਼ਨ ਦੇ ਵਿੱਚ ਨਵਜੋਤ ਸਿੰਘ ਸਿੱਧੂ ਹੈ ਨੇ, ਉਸ ਸਿਚੁਏਸ਼ਨ ਦੇ ਵਿੱਚ ਨਵਜੋਤ ਕੌਰ ਸਿੱਧੂ ਦਾ ਇਹ 500 ਕਰੋੜ ਰੁਪਏ ਦੇ ਅਟੈਚੀ ਵਾਲਾ ਬਿਆਨ ਹਾਲਾਤਾਂ ਨੂੰ ਹੋਰ ਬਦਤਰ ਕਰ ਸਕਦਾ ਹੈ। ਇੱਕ ਪਾਸੇ ਕਹਿੰਦੇ ਆ ਕਿ ਸਾਡੇ ਕੋਲ ਪੈਸੇ ਨਹੀਂ ਆ ਦੇਣ ਨੂੰ, ਅਸੀਂ ਕੰਮ ਕਰ ਸਕਦੇ ਹਾਂ, ਪਰ ਨਾਲ ਹੀ ਨਾਲ ਇੱਕ ਇਹ ਸਵਾਲ ਖੜਾ ਕਰ ਦਿੰਦੇ ਆ ਕਿ ਕੀ ਕਾਂਗਰਸ ਦੇ ਵਿੱਚ ਸੀਐਮ ਉਹ ਬਣਦਾ ਹੈ ਜਾਂ ਸੀਐਮ ਚਿਹਰਾ ਉਹ ਬਣਦਾ ਹੈ ਜਿਹੜਾ 500 ਕਰੋੜ ਦਾ ਅਟੈਚੀ ਦਿੰਦਾ? ਜੇ ਇਹ ਸੱਚ ਹੈ ਤਾਂ ਫਿਰ ਕਾਂਗਰਸ ਪਾਰਟੀ ਦੇ ਉੱਤੇ ਵੱਡੇ ਸਵਾਲ ਖੜ ਜਾਂਦੇ ਆ ਕਿ ਕੀ ਐਦਾਂ ਅਹੁਦੇ ਵਿਕ ਰਹੇ ਨੇ? ਕਿ 5-500 ਕਰੋੜ ਦੇ ਵਿੱਚ ਅਹੁਦੇਦਾਰੀਆਂ ਵਿਕ ਰਹੀਆਂ ਨੇ? ਕਿ ਸੀਐਮ ਚਿਹਰਾ 500 ਕਰੋੜ ਦੇ ਵਿੱਚ ਵਿਕਦਾ ਹੈ? ਕਿ ਸੀਐਮ ਦਾ ਅਹੁਦਾ 500 ਕਰੋੜ ਦੇ ਵਿੱਚ ਵਿਕਦਾ ਹੈ? ਔਰ ਦੂਸਰੇ ਪਾਸੇ ਨਵਜੋਤ ਸਿੰਘ ਸਿੱਧੂ ਪਰਿਵਾਰ ਦੀ ਸਸਟੇਨੇਬਿਲਿਟੀ ਦੇ ਉੱਤੇ ਹੁਣ ਸਵਾਲ ਖੜੇ ਹੋਣ ਲੱਗ ਗਏ ਆ, ਜਿੱਥੇ ਨਵਜੋਤ ਕੌਰ ਸਿੱਧੂ ਦੇ ਵਾਸਤੇ ਕਿਹਾ ਜਾ ਰਿਹਾ ਸੀ ਕਿ ਨਵਜੋਤ ਸਿੰਘ ਸਿੱਧੂ ਪ੍ਰਿਯੰਕਾ ਗਾਂਧੀ ਨੂੰ ਮਿਲੇ ਨੇ, ਔਰ ਜਿੱਥੇ ਹੁਣ ਨਵਜੋਤ ਕੌਰ ਸਿੱਧੂ ਆਪਣੇ ਪਤੀ ਨਵਜੋਤ ਸਿੰਘ ਸਿੱਧੂ ਸੰਬੰਧੀ ਬਿਆਨ ਦੇ ਰਹੇ ਸਨ ਕਿ ਉਹ ਇਮੋਸ਼ਨਲੀ ਬੜੇ ਅਟੈਚਡ ਨੇ ਕਾਂਗਰਸ ਦੇ ਨਾਲ। ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਇਮੋਸ਼ਨਲੀ ਬੜੇ ਅਟੈਚਡ ਨੇ, ਦੂਸਰੇ ਪਾਸੇ ਤੁਸੀਂ ਕਹਿ ਰਹੇ ਹੋ ਕਿ 500 ਕਰੋੜ ਦਾ ਅਟੈਚੀ ਦੇਣਾ ਪੈਂਦਾ ਹੈ। ਐਂ ਲੱਗਦਾ ਹੈ ਕਿ ਜਾਂ ਤਾਂ ਇਹ ਬਿਆਨ ਕਿਸੇ ਦੂਸਰੀ ਪਾਰਟੀ ਦੇ ਨਾਲ ਰਿਸ਼ਤਾ ਕਾਇਮ ਕਰਨ ਦੇ ਵਾਸਤੇ ਇੰਡਿਊਸਡ ਹੋ ਸਕਦਾ ਹੈ, ਜਾਂ ਇਹ ਆਪ ਮੁਹਾਰੇ ਅਚਨਚੇਤ ਅਵਸਥਾ ਦੇ ਵਿੱਚ ਦਿੱਤਾ ਗਿਆ ਕੋਈ ਬਿਆਨ ਹੈ ਜਿਸ ਦਾ ਖਾਮਿਆਜ਼ਾ ਸ਼ਾਇਦ ਸਿੱਧੂ ਪਰਿਵਾਰ ਨੂੰ ਭੁਗਤਣਾ ਪੈ ਸਕਦਾ ਹੈ। ਹੁਣ ਜਾਂ ਤਾਂ ਇੱਥੇ ਕਾਂਗਰਸ ਪਾਰਟੀ ਨੂੰ ਇਹ ਦੱਸਣਾ ਜ਼ਰੂਰੀ ਹੋਵੇਗਾ ਕਿ ਭਾਈ ਸਾਡੇ ਕੋਲ ਹੋਰ ਆਪਸ਼ਨਸ ਵੀ ਨੇ, ਕਿਉਂਕਿ ਉਹਦੇ ਵਿੱਚ ਬੀਜੇਪੀ ਦਾ ਜ਼ਿਕਰ ਵੀ ਆ ਗਿਆ। ਬੀਜੇਪੀ ਦਾ ਜ਼ਿਕਰ ਨਾਲੇ ਕੋਈ ਹੁਣ ਨਹੀਂ ਆਇਆ, ਬੀਜੇਪੀ ਦਾ ਜ਼ਿਕਰ ਬੜੀ ਦੇਰ ਦਾ ਚੱਲਦਾ ਪਿਆ। ਨਵਜੋਤ ਸਿੰਘ ਸਿੱਧੂ ਦੇ ਕਨੈਕਸ਼ਨਸ, ਅਮਿਤ ਸ਼ਾਹ ਦੇ ਨਾਲ ਰਿਸ਼ਤੇ ਜਾਂ ਸੰਭਾਵਨਾ ਬੀਜੇਪੀ ਦੇ ਵਿੱਚ ਜਾਣ ਦੀ, ਇੱਥੋਂ ਤੱਕ ਚਰਚਾਵਾਂ ਕਿ ਨਵਜੋਤ ਸਿੰਘ ਸਿੱਧੂ ਆਪ ਕਹਿੰਦੇ ਆ ਕਿ ਮੈਨੂੰ ਕਿੰਨੀ ਵਾਰੀ ਸੱਦ ਲਿਆ ਗਿਆ ਹੈ। ਇਹ ਗੱਲਾਂ ਬਹੁਤ ਦੇਰ ਦੀਆਂ ਚੱਲਦੀਆਂ ਆ ਰਹੀਆਂ। ਔਰ ਉਸੇ ਦਰਮਿਆਨ ਕੀ ਹੁਣ ਕਾਂਗਰਸ ਪਾਰਟੀ ਨੂੰ ਇਹ ਦੱਸਿਆ ਗਿਆ ਕਿ ਭਾਈ ਸਾਡੇ ਕੋਲ ਹੋਰ ਆਪਸ਼ਨਸ ਵੀ ਹੈ ਨੇ? ਔਰ ਜੇ ਇਹ ਆਪ ਮੁਹਾਰੇ ਦੇ ਦਿੱਤਾ ਬਿਆਨ ਹੈ, ਇਹ ਅਚਨਚੇਤ ਅਵਸਥਾ 'ਚੋਂ ਦੇ ਦਿੱਤਾ ਗਿਆ ਬਿਆਨ ਹੈ, ਤੇ ਬੜਾ ਸੈਲਫ ਡਿਸਟਰਕਟਿੰਗ ਵੇ ਹੈਗਾ ਆਪਣੇ ਆਪ ਨੂੰ ਉਸ ਪਾਰਟੀ ਚੋਂ ਨਿਖੇੜਨ ਦਾ ਜਾਂ ਉਸ ਪਾਰਟੀ ਤੋਂ ਬਾਹਰ ਹੋਣ ਦਾ, ਸੰਭਾਵੀ ਤੌਰ ਤੇ ਜਿਸ ਪਾਰਟੀ ਦੇ ਸੰਬੰਧੀ ਤੁਸੀਂ ਇਹ ਦਾਅਵਾ ਕਰ ਰਹੇ ਹੋ ਕਿ ਅਸੀਂ ਇਮੋਸ਼ਨਲੀ ਬੜੇ ਅਟੈਚਡ ਹਾਂ। ਖੈਰ, ਇਸ ਸਿੱਕੇ ਦਾ ਦੂਸਰਾ ਪਹਿਲੂ ਇਹ ਹੈ ਕਿ ਜੇ ਇਹ ਗੱਲ ਸੱਚ ਹੈ ਤਾਂ ਫਿਰ ਪਾਰਟੀ ਦੇ ਉੱਤੇ ਬੜੇ ਵੱਡੇ ਸਵਾਲ ਖੜ ਜਾਂਦੇ ਆ। ਹੁਣ ਇਸ ਚੀਜ਼ ਦਾ ਨਿਪਟਾਰਾ ਕਰੇਗਾ ਕੌਣ? ਕੀ ਨਵਜੋਤ ਕੌਰ ਸਿੱਧੂ ਜੋ ਕਹਿ ਰਹੇ ਹੈ ਉਹ ਸੱਚ ਹੈ? ਕਿ ਪਾਰਟੀ ਪੱਧਰ ਦੇ ਉੱਤੇ ਜੇ ਕਿਸੇ ਨੇ ਸੀਐਮ ਬਣਨਾ ਹੈ ਤਾਂ ਉਹ 500 ਕਰੋੜ ਦਾ ਅਟੈਚੀ ਤਿਆਰ ਰੱਖੇ?
ਕਿ ਜਿਹੜੇ ਜਿਹੜੇ ਦਾਅਵੇਦਾਰੀਆਂ ਰੱਖ ਰਹੇ ਆ ਉਹਨਾਂ ਨੇ ਤਿਆਰ ਰੱਖੇ ਹੋਏ ਆ ਅਟੈਚੀ ਜੀ? ਬਹੁਤ ਸਾਰੇ ਸਵਾਲ ਇਸ ਵੇਲੇ ਖੜੇ ਆ, ਕਿਉਂਕਿ ਨਵਜੋਤ ਕੌਰ ਸਿੱਧੂ ਪੰਜ ਕਾਂਗਰਸੀ ਲੀਡਰਾਂ ਦਾ ਜ਼ਿਕਰ ਕਰ ਰਹੇ ਆ, ਕਹਿੰਦੇ ਜਿਹੜੇ ਸੀਐਮ ਬਣਨ ਨੂੰ ਕਾਹਲੇ ਆ। ਹੁਣ ਕੀ ਇਹਨਾਂ ਪੰਜ ਕਾਂਗਰਸੀ ਲੀਡਰਾਂ ਨੇ, ਜੇ ਨਵਜੋਤ ਕੌਰ ਸਿੱਧੂ ਦਾ ਬਿਆਨ ਸੱਚ ਹੈ, ਤਾਂ ਕੀ 500 ਕਰੋੜ ਦੇ ਅਟੈਚੀ ਤਿਆਰ ਰੱਖੇ ਨੇ? ਵੱਡੇ ਸਵਾਲ ਨੇ, ਪਰ ਲੱਗਦਾ ਆਉਂਦੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਦੇ ਵੱਲੋਂ ਕੁਝ ਗੱਲ ਆਖੀ ਜਾਵੇਗੀ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.